Actress Rashmika madana ਦੀ ਡੀਪ ਫੇਕ ਵੀਡੀਓ ਬਣਾਉਣ ਵਾਲਾ ਗ੍ਰਿਫਤਾਰ। ਜਾਣੋ ਪੁਲਿਸ ਨੇ ਕਿੱਥੋਂ ਤੇ ਕਿਸ ਇਨਸਾਨ ਦੀ ਕੀਤੀ ਗ੍ਰਿਫਤਾਰੀ। ਹਾਲ ਹੀ ਦੇ ਵਿੱਚ ਸੋਸ਼ਲ ਮੀਡੀਆ ਉੱਤੇ ਇੱਕ ਡੀਪ ਫੇਕ ਵੀਡੀਓ ਦਾ ਬਹੁਤ ਜ਼ਿਆਦਾ ਟ੍ਰੈਂਡ ਚੱਲ ਰਿਹਾ ਸੀਗਾ, ਜਿਸ ਦੇ ਵਿੱਚ ਕਿਸੇ ਵੀ ਇਨਸਾਨ ਦੀ ਇੱਕ ਫੇਕ ਵੀਡੀਓ ਬਣਾ ਦਿੱਤੀ ਜਾਂਦੀ ਸੀਗੀ ਕਿ ਉਸ ਨੂੰ ਪਹਿਚਾਨਣਾ ਮੁਸ਼ਕਿਲ ਹੋ ਜਾਂਦਾ ਸੀ ਕਿ ਇਹ ਵੀਡੀਓ ਦੇ ਵਿੱਚ ਜੋ ਇਨਸਾਨ ਦਿਖਾਈ ਦੇ ਰਿਹਾ ਹੈ, ਉਹ ਅਸਲ ਹੈ ਜਾਂ ਫਿਰ ਕੋਈ ਹੋਰ ਹੈ, ਕਿਉਂਕਿ ਇਸੇ ਚੀਜ਼ ਦਾ ਸ਼ਿਕਾਰ ਬਾਲੀਵੁੱਡ ਦੇ ਬਹੁਤ ਸਾਰੇ ਸਿਤਾਰੇ ਹੋਏ ਸੀ, ਜਿਸ ਦੇ ਵਿੱਚ ਆਲੀਆ ਭੱਟ, ਕਟਰੀਨਾ ਕੈਫ, ਅਮਿਤਾਭ ਬੱਚਨ ਤੇ Rashmika madana ਵਰਗੇ ਸਿਤਾਰੇ ਸ਼ਾਮਿਲ ਸੀ। Rashmika madana ਦੀ ਵੀ ਡੀਪ ਫੇਕ ਵੀਡੀਓ ਬਣੀ ਸੀਗੀ, ਜੋ ਕਿ ਸੋਸ਼ਲ ਮੀਡੀਆ ਉੱਤੇ ਕਾਫੀ ਜ਼ਿਆਦਾ ਵਾਇਰਲ ਹੋਈ ਸੀ, ਜਿਸ ਤੋਂ ਬਾਅਦ ਅਮਿਤਾਭ ਬੱਚਨ ਨੇ ਵੀ ਇੱਕ ਟਵੀਟ ਕਰਕੇ ਇਸ ਤੇ ਆਪੱਤੀ ਜਤਾਈ ਸੀ। ਤਾਂ ਹੁਣ ਦਿੱਲੀ ਪੁਲਿਸ ਨੂੰ ਇਸੇ ਮਾਮਲੇ ਦੇ ਵਿੱਚ ਜੋ ਆ ਸਫਲਤਾ ਮਿਲ ਗਈ ਹੈ। ਦਿੱਲੀ ਪੁਲਿਸ ਨੇ ਸ਼ਨੀਵਾਰ ਨੂੰ ਕਿਹਾ ਕਿ ਉਸਨੇ ਐਕਟਰੈਸ Rashmika madana ਦੀ ਡੀਪ ਫੇਕ ਵੀਡੀਓ ਸੰਬੰਧੀ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਹੈ। ਇਹ ਵੀਡੀਓ ਸੋਸ਼ਲ ਮੀਡੀਆ ਉੱਤੇ ਕਾਫੀ ਜ਼ਿਆਦਾ ਵਾਇਰਲ ਹੋਈ ਸੀ ਤੇ ਹੁਣ ਇਸ ਮੁਲਜ਼ਮ ਨੂੰ ਜੋ ਆ ਦੱਖਣੀ ਭਾਰਤ ਤੋਂ ਗ੍ਰਿਫਤਾਰ ਕਰਕੇ ਦਿੱਲੀ ਲਿਆਂਦਾ ਗਿਆ। ਤਾਂ ਦੱਸ ਦਈਏ ਕਿ ਇੱਕ ਅਧਿਕਾਰੀ ਮੁਤਾਬਕ ਹੁਣ ਮੁਲਜ਼ਮ ਦੇ ਕੋਲੋਂ ਇੰਟਰੋਗੇਸ਼ਨ ਹੋਵੇਗੀ ਕਿ ਆਖਿਰਕਾਰ ਉਸ ਦੇ ਵੱਲੋਂ ਅਜਿਹੀ ਹਰਕਤ ਨੂੰ ਅੰਜਾਮ ਕਿਉਂ ਦਿੱਤਾ ਗਿਆ। ਤੇ ਇਸ ਦੇ ਨਾਲ ਹੀ ਦਿੱਲੀ ਪੁਲਿਸ ਦੇ ਸਪੈਸ਼ਲ ਸੈੱਲ ਦੀ ਇੰਟੈਲੀਜੈਂਸ ਫਿਊਜ਼ਨ ਅਤੇ ਸਟ੍ਰੈਟੇਜਿਕ ਆਪਰੇਸ਼ਨ ਇਕਾਈ ਨੇ 10 ਨਵੰਬਰ ਨੂੰ ਧਾਰਾ 465, 459 ਅਧੀਨ ਇਸ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਹੈ। ਸੂਚਨਾ ਟੈਕਨੋਲੋਜੀ ਐਕਟ ਦੀ ਧਾਰਾ 66C ਅਤੇ 66E ਅਧੀਨ ਇਸ ਵਿਅਕਤੀ ਦੇ ਉੱਤੇ FIR ਦਰਜ ਕਰ ਲਈ ਗਈ ਹੈ। ਸੋ ਹੁਣ ਇਸ ਤੋਂ ਬਾਅਦ ਇੰਟਰੋਗੇਸ਼ਨ ਹੋਵੇਗੀ ਤੇ ਇਸ ਵਿਅਕਤੀ ਕੋਲੋਂ ਪੁੱਛਿਆ ਜਾਵੇਗਾ ਕਿ ਅਜਿਹੀ ਹਰਕਤ ਨੂੰ ਕਿਉਂ ਅੰਜਾਮ ਦਿੱਤਾ ਗਿਆ, ਕਿਉਂ ਆਖਰਕਾਰ ਡੀਪ ਫੇਕ ਵੀਡੀਓ ਜੋ ਹੈ ਸੋਸ਼ਲ ਮੀਡੀਆ ਉੱਤੇ ਬਣਾ ਕੇ ਪਾਈ ਗਈ ਸੀਗੀ। ਤੇ ਇਸ ਦੇ ਨਾਲ ਹੀ ਹੁਣ ਦੇਖਣਾ ਇਹ ਹੋਵੇਗਾ ਕਿ ਇਸ ਮੁਲਜ਼ਮ ਦੇ ਉੱਤੇ ਕਿਸ ਤਰੀਕੇ ਦੀ ਕਾਰਵਾਈ ਜੋ ਹੈ ਪੁਲਿਸ ਦੇ ਵੱਲੋਂ ਕੀਤੀ ਜਾਂਦੀ ਹੈ। ਐਕਟਰੈਸ Rashmika madana ਦੀ ਡੀਪ ਫੇਕ ਵੀਡੀਓ ਬਣਾਉਣ ਵਾਲਾ ਗ੍ਰਿਫਤਾਰ। ਜਾਣੋ ਪੁਲਿਸ ਨੇ ਕਿੱਥੋਂ ਤੇ ਕਿਸ ਇਨਸਾਨ ਦੀ ਕੀਤੀ ਗ੍ਰਿਫਤਾਰੀ। ਹਾਲ ਹੀ ਦੇ ਵਿੱਚ ਸੋਸ਼ਲ ਮੀਡੀਆ ਉੱਤੇ ਇੱਕ ਡੀਪ ਫੇਕ ਵੀਡੀਓ ਦਾ ਬਹੁਤ ਜ਼ਿਆਦਾ ਟ੍ਰੈਂਡ ਚੱਲ ਰਿਹਾ ਸੀਗਾ, ਜਿਸ ਦੇ ਵਿੱਚ ਕਿਸੇ ਵੀ ਇਨਸਾਨ ਦੀ ਇੱਕ ਫੇਕ ਵੀਡੀਓ ਬਣਾ ਦਿੱਤੀ ਜਾਂਦੀ ਸੀਗੀ ਕਿ ਉਸ ਨੂੰ ਪਹਿਚਾਨਣਾ ਮੁਸ਼ਕਿਲ ਹੋ ਜਾਂਦਾ ਸੀ ਕਿ ਇਹ ਵੀਡੀਓ ਦੇ ਵਿੱਚ ਜੋ ਇਨਸਾਨ ਦਿਖਾਈ ਦੇ ਰਿਹਾ ਹੈ, ਉਹ ਅਸਲ ਹੈ ਜਾਂ ਫਿਰ ਕੋਈ ਹੋਰ ਹੈ, ਕਿਉਂਕਿ ਇਸੇ ਚੀਜ਼ ਦਾ ਸ਼ਿਕਾਰ ਬਾਲੀਵੁੱਡ ਦੇ ਬਹੁਤ ਸਾਰੇ ਸਿਤਾਰੇ ਹੋਏ ਸੀ, ਜਿਸ ਦੇ ਵਿੱਚ ਆਲੀਆ ਭੱਟ, ਕਟਰੀਨਾ ਕੈਫ, ਅਮਿਤਾਭ ਬੱਚਨ ਤੇ Rashmika madana ਵਰਗੇ ਸਿਤਾਰੇ ਸ਼ਾਮਿਲ ਸੀ। Rashmika madana ਦੀ ਵੀ ਡੀਪ ਫੇਕ ਵੀਡੀਓ ਬਣੀ ਸੀਗੀ, ਜੋ ਕਿ ਸੋਸ਼ਲ ਮੀਡੀਆ ਉੱਤੇ ਕਾਫੀ ਜ਼ਿਆਦਾ ਵਾਇਰਲ ਹੋਈ ਸੀ, ਜਿਸ ਤੋਂ ਬਾਅਦ ਅਮਿਤਾਭ ਬੱਚਨ ਨੇ ਵੀ ਇੱਕ ਟਵੀਟ ਕਰਕੇ ਇਸ ਤੇ ਆਪੱਤੀ ਜਤਾਈ ਸੀ। ਤਾਂ ਹੁਣ ਦਿੱਲੀ ਪੁਲਿਸ ਨੂੰ ਇਸੇ ਮਾਮਲੇ ਦੇ ਵਿੱਚ ਜੋ ਆ ਸਫਲਤਾ ਮਿਲ ਗਈ ਹੈ। ਦਿੱਲੀ ਪੁਲਿਸ ਨੇ ਸ਼ਨੀਵਾਰ ਨੂੰ ਕਿਹਾ ਕਿ ਉਸਨੇ ਐਕਟਰੈਸ Rashmika madana ਦੀ ਡੀਪ ਫੇਕ ਵੀਡੀਓ ਸੰਬੰਧੀ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਹੈ। ਇਹ ਵੀਡੀਓ ਸੋਸ਼ਲ ਮੀਡੀਆ ਉੱਤੇ ਕਾਫੀ ਜ਼ਿਆਦਾ ਵਾਇਰਲ ਹੋਈ ਸੀ ਤੇ ਹੁਣ ਇਸ ਮੁਲਜ਼ਮ ਨੂੰ ਜੋ ਆ ਦੱਖਣੀ ਭਾਰਤ ਤੋਂ ਗ੍ਰਿਫਤਾਰ ਕਰਕੇ ਦਿੱਲੀ ਲਿਆਂਦਾ ਗਿਆ। ਤਾਂ ਦੱਸ ਦਈਏ ਕਿ ਇੱਕ ਅਧਿਕਾਰੀ ਮੁਤਾਬਕ ਹੁਣ ਮੁਲਜ਼ਮ ਦੇ ਕੋਲੋਂ ਇੰਟਰੋਗੇਸ਼ਨ ਹੋਵੇਗੀ ਕਿ ਆਖਿਰਕਾਰ ਉਸ ਦੇ ਵੱਲੋਂ ਅਜਿਹੀ ਹਰਕਤ ਨੂੰ ਅੰਜਾਮ ਕਿਉਂ ਦਿੱਤਾ ਗਿਆ। ਤੇ ਇਸ ਦੇ ਨਾਲ ਹੀ ਦਿੱਲੀ ਪੁਲਿਸ ਦੇ ਸਪੈਸ਼ਲ ਸੈੱਲ ਦੀ ਇੰਟੈਲੀਜੈਂਸ ਫਿਊਜ਼ਨ ਅਤੇ ਸਟ੍ਰੈਟੇਜਿਕ ਆਪਰੇਸ਼ਨ ਇਕਾਈ ਨੇ 10 ਨਵੰਬਰ ਨੂੰ ਧਾਰਾ 465, 459 ਅਧੀਨ ਇਸ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਹੈ। ਸੂਚਨਾ ਟੈਕਨੋਲੋਜੀ ਐਕਟ ਦੀ ਧਾਰਾ 66C ਅਤੇ 66E ਅਧੀਨ ਇਸ ਵਿਅਕਤੀ ਦੇ ਉੱਤੇ FIR ਦਰਜ ਕਰ ਲਈ ਗਈ ਹੈ। ਸੋ ਹੁਣ ਇਸ ਤੋਂ ਬਾਅਦ ਇੰਟਰੋਗੇਸ਼ਨ ਹੋਵੇਗੀ ਤੇ ਇਸ ਵਿਅਕਤੀ ਕੋਲੋਂ ਪੁੱਛਿਆ ਜਾਵੇਗਾ ਕਿ ਅਜਿਹੀ ਹਰਕਤ ਨੂੰ ਕਿਉਂ ਅੰਜਾਮ ਦਿੱਤਾ ਗਿਆ, ਕਿਉਂ ਆਖਰਕਾਰ ਡੀਪ ਫੇਕ ਵੀਡੀਓ ਜੋ ਹੈ ਸੋਸ਼ਲ ਮੀਡੀਆ ਉੱਤੇ ਬਣਾ ਕੇ ਪਾਈ ਗਈ ਸੀਗੀ। ਤੇ ਇਸ ਦੇ ਨਾਲ ਹੀ ਹੁਣ ਦੇਖਣਾ ਇਹ ਹੋਵੇਗਾ ਕਿ ਇਸ ਮੁਲਜ਼ਮ ਦੇ ਉੱਤੇ ਕਿਸ ਤਰੀਕੇ ਦੀ ਕਾਰਵਾਈ ਜੋ ਹੈ ਪੁਲਿਸ ਦੇ ਵੱਲੋਂ ਕੀਤੀ ਜਾਂਦੀ ਹੈ।